ਤੇ 305 ਦਿਨਾਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ। ਸ਼ੰਭੂ, ਖਨੌਰੀ ਤੇ ਰਤਨਪੁਰਾ ਤਿੰਨ ਜਗ੍ਹਾ ਤੇ ਸਰਹੱਦਾਂ ਤੇ ਮੋਰਚਾ ਚੱਲ ਰਿਹਾ ਹੈ। ਤੇ ਅੱਜ ਉਹਨਾਂ ਦੀ ਜਿਹੜੀ ਸਿਹਤ ਹੈ, ਦਿਨ ਪ੍ਰਤੀ ਦਿਨ ਡਾਊਨ ਹੁੰਦੀ ਜਾ ਰਹੀ ਹੈ। ਤੇ ਸਾਰਾ ਕਿਸਾਨੀ ਨਾਲ ਜੁੜੇ ਹੋਏ, ਇਸ ਕਿੱਤੇ ਨਾਲ ਜੁੜੇ ਹੋਏ ਸਾਰੇ ਜਿਹੜੇ ਵੀ ਲੋਕ ਨੇ, ਉਹ ਬੜੇ ਚਿੰਤਿਤ ਨੇ। ਬੜੀ ਵੱਡੀ ਗਿਣਤੀ ਦੇ ਵਿੱਚ ਖਨੌਰੀ ਮੋਰਚੇ ਤੇ ਲੋਕ ਪਹੁੰਚ ਰਹੇ ਨੇ। ਤੇ ਕੱਲ ਰਾਤ ਨੂੰ ਸਾਨੂੰ ਇਨਪੁਟ ਮਿਲਿਆ, ਕੱਲ ਸ਼ਾਮ ਨੂੰ, ਵੀ ਪ੍ਰਸ਼ਾਸਨ ਉਹਨਾਂ ਨੂੰ ਜਿਵੇਂ ਪਹਿਲੋਂ ਉਠਾਇਆ ਸੀ, ਉਠਾ ਸਕਦਾ ਮੋਰਚੇ ਤੋਂ।
ਠੀਕ ਹੈ ਜੀ।
ਤੇ ਉਸ ਕਰਕੇ ਰਾਤ ਨੂੰ ਹੀ ਬਹੁਤ ਜ਼ਬਰਦਸਤ ਪਹਿਰਾ ਲਗਾ ਦਿੱਤਾ ਗਿਆ ਜੀ। ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਜਿਹੜੇ ਸੀ ਬਾਰਡਰ ਤੇ ਪੂਰਾ ਠੀਕਰੀ ਪਹਿਰਾ ਲਗਾ ਰਹੇ ਸੀ। ਜਦੋਂ ਕੋਈ ਡਾਕਟਰ ਕਹਿੰਦੇ ਵੀ ਅਗਰ ਤੁਸੀਂ ਦਵਾਈ ਲੈਣੀ ਤਾਂ ਪਹਿਲਾਂ ਕੁਝ ਖਾ ਪੀ ਕੇ ਲਿਓ, ਤੇ ਉਹ ਕੈਂਸਰ ਦੇ ਪੇਸ਼ੈਂਟ ਨੇ ਦਵਾਈ ਮਤਲਬ ਖਾਣਾ ਪੀਣਾ ਦੀ ਕੀ, ਦਵਾਈ ਵੀ ਨਹੀਂ ਲੈ ਰਹੇ, ਤੇ ਉਹ ਚਿੰਤਾ ਬਣੀ ਹੋਈ ਹੈ। ਉਹਨਾਂ ਨੇ ਲਿਖਿਆ ਹੈ ਵੀ ਇਹ ਮਾਨਯੋਗ ਪ੍ਰਧਾਨ ਮੰਤਰੀ ਜੀ, ਇਹ ਮੇਰੀ ਪਹਿਲੀ ਤੇ ਆਖਰੀ ਚਿੱਠੀ ਹੈ।
ਠੀਕ ਹੈ ਜੀ।
ਮੈਂ ਉਮੀਦ ਕਰਦਾ ਇੱਕ ਨਾਗਰਿਕ ਹੋਣ ਦੇ ਨਾਤੇ, ਇੱਕ ਆਮ ਕਿਸਾਨ ਹੋਣ ਦੇ ਨਾਤੇ ਵੀ ਤੁਸੀਂ ਆਪਣੇ ਕੀਤੇ ਹੋਏ ਵਾਅਦੇ ਤੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੋਗੇ।
ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਤਾਂ ਮੇਰੇ ਜਿਹੜੀ ਜੇ ਉਹ ਨਹੀਂ ਕਰਦੇ ਤੇ ਮੇਰੀ ਬਲੀ ਮਤਲਬ ਲਓਗੇ ਤੁਸੀਂ, ਉਸ ਦੇ ਜ਼ਿੰਮੇਦਾਰ ਤੁਸੀਂ ਹੋਵੋਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਤੁਹਾਨੂੰ ਦੱਸਦੇ ਹਾਂ, ਕਿਸਾਨ ਆਗੂ Jagjit Singh Dallewal, ਜਿਹਨਾਂ ਦਾ ਮਰਨ ਵਰਤ 17ਵੇਂ ਦਿਨਾਂ ਵਿੱਚ ਐਂਟਰ ਹੋ ਗਿਆ ਹੈ, ਉਹਨਾਂ ਦੀ ਸਿਹਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ। ਜਿੱਥੇ ਹੀ ਕਿਸਾਨ ਹੁਣ ਸੰਘਰਸ਼ ਵੀ ਤੇਜ਼ ਕਰ ਰਹੇ ਨੇ, ਉੱਥੇ ਡੱਲੇਵਾਲ ਉਹਨਾਂ ਨੇ ਇੱਕ ਖੂਨ ਨਾਲ ਦਸਤਖਤ ਕਰਕੇ ਚਿੱਠੀ ਵੀ ਪ੍ਰਾਈਮ ਮਿਨਿਸਟਰ ਨਰਿੰਦਰ Modi ਨੂੰ ਭੇਜੀ ਹੈ। ਨਾਲੇ ਕਿਸਾਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਅੱਜ ਕੀਤੀ ਗਈ ਹੈ ਅਤੇ ਜੋ ਅੱਗੇ ਦਾ ਸੰਘਰਸ਼ ਹੈ ਜੋ ਹੋਰ ਤੇਜ਼ ਕਰਨ ਜਾ ਰਹੇ ਨੇ, ਉਸ ਦੇ ਸੰਬੰਧ ਵਿੱਚ ਵੀ ਜਾਣਕਾਰੀ ਦਿੱਤੀ ਹੈ। ਕਿਸਾਨਾਂ ਨੇ ਭਾਰਤੀਆਂ ਨੂੰ, ਪੰਜਾਬੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਕੱਲ ਸ਼ਾਮ ਦਾ ਇੱਕ ਦਿਨ ਦਾ ਖਾਣਾ ਆਪਣਾ ਨਾ ਖਾਣ, ਤਾਂ ਕਿ ਜੋ ਡੱਲੇਵਾਲ ਉਹਨਾਂ ਦਾ ਮਰਨ ਵਰਤ ਹੈ ਉਸ ਨੂੰ ਵੀ ਸਹਿਯੋਗ ਮਿਲ ਸਕੇ। ਨਾਲੇ ਕਿਸਾਨਾਂ ਨੇ ਇਹ ਅਨਾਉਂਸ ਕੀਤਾ ਹੈ ਕਿ ਉਹ ਹੁਣ ਜੋ ਇੱਕ ਪੁਤਲੇ ਵੀ ਫੂਕਣਗੇ ਭਾਰਤ ਸਰਕਾਰ ਦੇ, ਨਾਲ ਹੀ 18 ਦਸੰਬਰ ਨੂੰ ਰੇਲ ਰੋਕੋ ਦਾ ਜੋ ਅਨਾਉਂਸਮੈਂਟ ਹੈ ਉਹ ਵੀ ਦਿੱਤੀ ਗਈ ਹੈ। ਨਾਲੇ ਕਿਸਾਨਾਂ ਵੱਲੋਂ ਹੋਰ ਵੀ ਕਈ ਅਨਾਉਂਸਮੈਂਟ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਉਹ ਸੰਘਰਸ਼ ਤੇਜ਼ ਕਰਨ ਦੇ ਸੰਬੰਧ ਵਿੱਚ ਕੀ ਕੀ ਨੇ, ਉਸ ਦੇ ਸੰਬੰਧ ਲਈ ਵਧੇਰੇ ਜਾਣਕਾਰੀ ਲੈਣ ਲਈ ਸਾਡੇ ਨਾਲ ਲਖਵਿੰਦਰ ਸਿੰਘ ਔਲਖ, ਸੀਨੀਅਰ ਕਿਸਾਨ ਆਗੂ ਵੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਔਲਖ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਹਲ ਸਾਹਿਬ ਜਿਹੜਾ ਤੁਸੀਂ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਕਿੱਤੇ ਦੀ, ਆਪਣੀ ਕਿਸਾਨੀ ਦੀ ਆਵਾਜ਼ ਬੁਲੰਦ ਕਰ ਰਹੇ ਹੋ, ਤੁਹਾਡਾ ਤੇ ਤੁਹਾਡੇ ਚੈਨਲ ਦਾ ਤੇ ਤੁਹਾਨੂੰ ਸੁਣਨ ਵਾਲਿਆਂ ਦਾ ਧੰਨਵਾਦ।
ਜੀ, ਪਤਾ ਲੱਗਿਆ ਅੱਜ
ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਜੀ। ਤੇ ਔਲਖ ਜੀ, ਪਤਾ ਲੱਗਿਆ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜੋ ਸੰਘਰਸ਼ ਨੂੰ ਹੋਰ ਤੇਜ਼ ਕਰਨ ਦਾ ਐਲਾਨ ਕੀਤਾ ਗਿਆ ਹੈ, ਕੀ ਕੀ ਪਲੈਨਿੰਗ ਹੈ ਜੀ ਅੱਗੇ ਦੀ?
ਜੀ ਮਾਲ ਸਾਹਿਬ, ਅੱਜ ਸਰਦਾਰ Jagjit Singh Dallewal ਜੀ ਦੇ ਮਰਨ ਵਰਤ ਨੂੰ ਅੱਜ 17ਵਾਂ ਦਿਨ ਹੈ ਤੇ 305 ਦਿਨਾਂ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ।
ਜੀ।
ਸ਼ੰਭੂ, ਖਨੌਰੀ ਤੇ ਰਤਨਪੁਰਾ ਤਿੰਨ ਜਗ੍ਹਾ ਤੇ ਸਰਹੱਦਾਂ ਤੇ ਮੋਰਚਾ ਚੱਲ ਰਿਹਾ ਹੈ ਤੇ ਅੱਜ ਉਹਨਾਂ ਦੀ ਜਿਹੜੀ ਸਿਹਤ ਹੈ ਦਿਨ ਪ੍ਰਤੀ ਦਿਨ ਡਾਊਨ ਹੁੰਦੀ ਜਾ ਰਹੀ ਹੈ ਤੇ ਸਾਰਾ ਕਿਸਾਨੀ ਨਾਲ ਜੁੜੇ ਹੋਏ, ਇਸ ਕਿੱਤੇ ਨਾਲ ਜੁੜੇ ਹੋਏ ਸਾਰੇ ਜਿਹੜੇ ਵੀ ਲੋਕ ਨੇ ਉਹ ਬੜੇ ਚਿੰਤਿਤ ਨੇ।
ਜੀ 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 ਜੀ
ਬੜੀ ਵੱਡੀ ਗਿਣਤੀ ਦੇ ਵਿੱਚ ਖਨੌਰੀ ਮੋਰਚੇ ਤੇ ਲੋਕ ਪਹੁੰਚ ਰਹੇ ਨੇ ਤੇ ਕੱਲ ਰਾਤ ਨੂੰ ਸਾਨੂੰ ਇਨਪੁਟ ਮਿਲਿਆ, ਕੱਲ ਸ਼ਾਮ ਨੂੰ ਵੀ ਪ੍ਰਸ਼ਾਸਨ ਉਹਨਾਂ ਨੂੰ ਜਿਵੇਂ ਪਹਿਲੋਂ ਉਠਾਇਆ ਸੀ ਉਠਾ ਸਕਦਾ ਮੋਰਚੇ ਤੋਂ, ਤੇ ਉਸ ਕਰਕੇ ਰਾਤ ਨੂੰ ਹੀ ਬਹੁਤ ਜ਼ਬਰਦਸਤ ਪਹਿਰਾ ਲਗਾ ਦਿੱਤਾ ਗਿਆ ਜੀ।
ਜੀ। ਜੀ ਠੀਕ ਹੈ ਜੀ। ਜੀ
ਹਜ਼ਾਰਾਂ ਦੀ ਗਿਣਤੀ ਵਿੱਚ ਕਿਸਾਨ ਜਿਹੜੇ ਸੀ ਬਾਰਡਰ ਤੇ ਪੂਰਾ ਠੀਕਰੀ ਪਹਿਰਾ ਲਗਾ ਰਹੇ ਸੀ। ਤੇ ਅੱਜ ਫਿਰ ਮੀਟਿੰਗ ਕਰਕੇ ਕੁਝ ਐਲਾਨ ਕੀਤੇ ਗਏ ਨੇ।
ਠੀਕ ਹੈ ਜੀ। ਜੀ
ਇੱਕ ਤੇ ਉਹਨਾਂ ਦੀ ਜਾਂਚ ਦੇ ਵਿੱਚ ਜਿਹੜਾ ਸਿਹਤ ਦੇ ਵਿੱਚ ਡਾਕਟਰਾਂ ਨੇ ਦੱਸਿਆ, ਡਾਕਟਰ ਸਵੈਮਾਨ ਜੀ ਦੀ ਟੀਮ ਜਿਹੜੀ ਹੈਗੀ ਉਹ ਨਿਰੰਤਰ ਚੈੱਕਅਪ ਕਰ ਰਹੀ ਹੈ।
ਜੀ
ਉਹਨਾਂ ਦਾ ਇੱਕ ਸੀਨੀਅਰ ਡਾਕਟਰ ਵੀ USA ਤੋਂ ਆਇਆ ਸੀ, ਕੈਂਸਰ ਸਪੈਸ਼ਲਿਸਟ, ਉਹਨੇ ਵੀ ਚੈੱਕਅਪ ਕੀਤਾ।
ਠੀਕ ਹੈ ਜੀ। ਠੀਕ ਹੈ ਜੀ।
ਸੁਭਾਵਿਕ ਗੱਲ ਹੈ, ਜਦੋਂ ਕੋਈ ਡਾਕਟਰ ਕਹਿੰਦੇ ਵੀ ਅਗਰ ਤੁਸੀਂ ਦਵਾਈ ਲੈਣੀ ਤਾਂ ਪਹਿਲਾਂ ਕੁਝ ਖਾ ਪੀ ਕੇ ਲਿਓ, ਤੇ ਉਹ ਕੈਂਸਰ ਦੇ ਪੇਸ਼ੈਂਟ ਨੇ ਦਵਾਈ ਮਤਲਬ ਖਾਣਾ ਪੀਣਾ ਦੀ ਕੀ ਦਵਾਈ ਵੀ ਨਹੀਂ ਲੈ ਰਹੇ, ਤੇ ਉਹ ਚਿੰਤਾ ਬਣੀ ਹੋਈ ਹੈ।
ਜੀ ਠੀਕ ਹੈ ਜੀ।
ਤੇ ਅੱਜ ਫੈਸਲਾ ਕੀਤਾ, ਕੁਝ ਡੱਲੇਵਾਲ ਜੀ ਦੀ ਆਪਣੀ ਇੱਛਾ ਹੋਈ, ਉਹਨਾਂ ਨੇ ਇੱਕ ਸਭ ਤੋਂ ਪਹਿਲਾਂ ਇੱਕ ਚਿੱਠੀ ਮਾਨਯੋਗ ਪ੍ਰਧਾਨ ਮੰਤਰੀ ਦੇ ਨਾਮ ਜਾਰੀ ਕੀਤੀ।
ਜੀ ਜੀ ਠੀਕ ਹੈ ਜੀ।
ਉਹਨਾਂ ਤੋਂ ਜ਼ਿਆਦਾ ਬੋਲਿਆ ਨਹੀਂ ਜਾਂਦਾ, ਜ਼ਿਆਦਾ ਮੂਵਮੈਂਟ ਨਹੀਂ ਹੋ ਰਹੀ ਕਿਉਂਕਿ ਹਾਲਾਤ ਐਵੇਂ ਦੇ ਨੇ, ਲੇਕਿਨ ਉਹਨਾਂ ਨੇ ਇੱਕ ਇੱਕ ਸ਼ਬਦ ਜਿਹੜਾ ਹੈ ਆਪਣੇ ਕੋਲ ਸਾਥੀ ਨੂੰ ਬਿਠਾ ਕੇ ਲਿਖਵਾਇਆ ਤੇ ਮਾਨਯੋਗ ਪ੍ਰਧਾਨ ਮੰਤਰੀ ਦਾ ਲਿਖਿਆ ਤੋਂ ਉਹਦੇ ਆਪਣੇ ਖੂਨ ਦੇ ਨਾਲ ਉਸ ਤੇ ਅੰਗੂਠਾ ਵੀ ਲਾਇਆ, ਦਸਤਖਤ ਕੀਤੇ।
ਜੀ ਬਿਲਕੁਲ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਸ ਚਿੱਠੀ ਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਨੇ ਜਿਹੜਾ 2011 ਦੇ ਵਿੱਚ ਮੁੱਖ ਮੰਤਰੀ ਰਹਿੰਦਿਆਂ ਵਾਅਦੇ ਕੀਤੇ ਸੀ ਲਿਖਤ ਦੇ ਵਿੱਚ, ਉਸ ਸਮੇਂ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਜੋ ਲਿਖਿਆ ਸੀ ਵੀ ਕਿਸਾਨਾਂ ਨੂੰ MSP ਖਰੀਦ ਗਰੰਟੀ ਕਾਨੂੰਨ ਜਾਰੀ ਕਰੋ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ ਦਿਓ, ਉਹ ਸਾਰੀਆਂ ਗੱਲਾਂ ਯਾਦ 2014 ਦੇ ਵਾਅਦੇ ਯਾਦ ਕਰਾਏ।
ਠੀਕ ਹੈ ਜੀ। ਜੀ ਜੀ ਬਿਲਕੁਲ ਜੀ। ਹੂੰ ਹੂੰ
ਉਸ ਤੋਂ ਬਾਅਦ 2018 ਦੇ ਵਿੱਚ ਲਿਖਤ ਦੇ ਵਿੱਚ ਰਾਧੇ ਮੋਹਨ ਕ੍ਰਿਸ਼ੀ ਮੰਤਰੀ ਸੀ, ਉਹਨੇ ਜੋ ਲਿਖਤ ਵਿੱਚ ਦਿੱਤਾ ਸੀ ਵੀ ਅਸੀਂ 3 ਮਹੀਨਿਆਂ 'ਚ ਲਾਗੂ ਕਰ ਦਾਂਗੇ, ਉਹ ਯਾਦ ਕਰਾਇਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜਾ 378 ਦਿਨ ਦਿੱਲੀ ਦੇ ਬਰੂਹਾਂ ਤੇ ਅੰਦੋਲਨ ਚੱਲਿਆ ਸੀ, ਉਸ ਅੰਦੋਲਨ ਦੇ ਦੌਰਾਨ ਜਿਹੜਾ 9 ਦਸੰਬਰ ਨੂੰ ਲਿਖਤ ਦੇ ਵਿੱਚ ਪ੍ਰਧਾਨ ਮੰਤਰੀ ਕਾਰਿਆਲੇ ਤੋਂ ਚਿੱਠੀ ਆਈ ਸੀ, ਉਹਦਾ ਵੇਰਵਾ ਪਾ ਕੇ ਉਹ ਚਿੱਠੀ ਭੇਜੀ ਗਈ ਹੈ।
ਜੀ ਠੀਕ ਹੈ ਜੀ।
ਤੇ ਅੰਤ ਦੇ ਵਿੱਚ ਜਿਹੜੇ ਡੱਲੇਵਾਲ ਜੀ ਦੇ ਬੋਲ ਨੇ, ਉਹਨਾਂ ਨੇ ਲਿਖਿਆ ਹੈ ਵੀ ਇਹ ਮਾਨਯੋਗ ਪ੍ਰਧਾਨ ਮੰਤਰੀ ਜੀ, ਇਹ ਮੇਰੀ ਪਹਿਲੀ ਤੇ ਆਖਰੀ ਚਿੱਠੀ ਹੈ।
ਜੀ ਠੀਕ ਹੈ ਜੀ।
ਮੈਂ ਉਮੀਦ ਕਰਦਾ ਇੱਕ ਨਾਗਰਿਕ ਹੋਣ ਦੇ ਨਾਤੇ, ਇੱਕ ਆਮ ਕਿਸਾਨ ਹੋਣ ਦੇ ਨਾਤੇ ਵੀ ਤੁਸੀਂ ਆਪਣੇ ਕੀਤੇ ਹੋਏ ਵਾਅਦੇ ਤੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰੋਗੇ।
ਠੀਕ ਹੈ ਜੀ। ਠੀਕ ਹੈ ਜੀ।
ਨਹੀਂ ਤਾਂ ਮੇਰੇ ਜਿਹੜੀ ਜੇ ਉਹ ਨਹੀਂ ਕਰਦੇ ਤੇ ਮੇਰੀ ਬਲੀ ਮਤਲਬ ਲਓਗੇ ਤੁਸੀਂ, ਉਸ ਦੇ ਜ਼ਿੰਮੇਦਾਰ ਤੁਸੀਂ ਹੋਵੋਗੇ।
ਜੀ ਠੀਕ ਹੈ।
ਇਸ ਦੇ ਨਾਲ ਨਾਲ ਕੁਝ ਵੀ ਜਿਹੜੇ ਦੋਨਾਂ ਤੋਂ ਜਾਨ ਮਾਲ ਦੀ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਮਾਨਯੋਗ ਪ੍ਰਧਾਨ ਮੰਤਰੀ ਤੁਹਾਡੀ ਹੋਊਗੀ।
ਠੀਕ ਹੈ ਜੀ।
ਇਹ ਅੱਜ ਪੱਤਰ ਲਿਖਿਆ ਗਿਆ।
ਔਲਖ ਜੀ, ਪੱਤਰ ਤੋਂ ਇਲਾਵਾ ਹੋਰ ਜੀ, ਪੱਤਰ ਤੋਂ ਇਲਾਵਾ ਹੋਰ ਕੀ ਆਪਣੀ ਜੋ ਡਿਮਾਂਡ ਜੀ,
ਮੋਰਚੇ ਐਲਾਨ ਕੀਤੇ ਗਏ ਆ ਜੋ ਅੱਜ 12 ਤਰੀਕ ਨੂੰ, ਅੱਜ ਦੇ ਦਿਨ ਦੀ ਗੱਲ ਹੈ, ਅੱਜ ਸ਼ਾਮ ਨੂੰ ਜਿਹੜਾ ਡੱਲੇਵਾਲ ਜੀ ਦੇ ਸਪੋਰਟ ਦੇ ਵਿੱਚ ਸ਼ਾਮ ਦੇ ਚੁੱਲ੍ਹੇ ਨਹੀਂ ਜਲਾਏ ਕਈ ਘਰਾਂ ਨੇ, ਜਿਨ੍ਹਾਂ ਨੇ ਨਹੀਂ ਜਲਾਏ ਉਹਨਾਂ ਨੇ ਆਪਣੀਆਂ ਫੋਟੋਆਂ ਵੀ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਨੇ।
ਠੀਕ ਹੈ ਜੀ।
#WeSupportJagjitsinghdallewal ਦੇ ਜਿਹੜਾ ਉਹ ਸੋਸ਼ਲ ਮੀਡੀਆ ਤੇ ਟ੍ਰੈਂਡ ਚਲਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਜਿਹੜੀ ਕੱਲ 13 ਤਰੀਕ ਹੈ 13 ਤਰੀਕ ਨੂੰ ਦੇਸ਼ ਭਰ ਦੇ ਵਿੱਚ ਪੁਤਲੇ ਫੂਕੇ ਜਾਣਗੇ ਭਾਰਤ ਸਰਕਾਰ ਤੇ ਨਾਲ ਜਿਹੜੀਆਂ ਮੌਨ ਧਾਰੀ ਬੈਠੀਆਂ ਨੇ ਜਿਹੜੀਆਂ ਰਾਜੇ ਦੀਆਂ ਸਰਕਾਰਾਂ, ਚਾਹੇ ਉਹ ਭਗਵੰਤ ਮਾਨ ਦੀ ਸਰਕਾਰ ਹੈ ਚਾਹੇ ਕੋਈ ਹੋਰ ਸਰਕਾਰ ਹੈ, ਤੇ ਉਹ ਸਰਕਾਰਾਂ ਵੀ ਚੁੱਪ ਕਰਕੇ ਬੈਠੀਆਂ ਨੇ, ਉਹ ਵੀ ਇਸ ਤੇ ਸੰਗਿਆਨ ਨਹੀਂ ਲੈ ਰਹੀਆਂ ਵੀ ਕਹਿਣ ਵੀ ਐਡਾ ਵੱਡਾ ਇੱਕ ਕਿਸਾਨ ਆਗੂ ਤਿਲ ਤਿਲ ਕੇ ਮਰ ਰਿਹਾ, ਉਹ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਨੂੰ ਤਿਆਰ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ।
ਜੀ, ਠੀਕ ਹੈ ਜੀ,
ਉਹ ਮੰਗਦਾ ਕੀ ਹੈ? ਮੰਗਦਾ ਕੋਈ ਅਨਹੋਣੀ ਗੱਲ ਨਹੀਂ ਹੈ, ਕੋਈ ਐਸੀ ਚੀਜ਼ ਨਹੀਂ ਹੈ। ਮੰਗਦਾ ਉਹੀ ਹੈ ਜੋ ਸਮੇਂ-ਸਮੇਂ ਤੇ ਸਰਕਾਰਾਂ ਨੇ ਜੋ ਵਾਅਦੇ ਕੀਤੇ ਸੀ ਜਾਂ ਲਿਖਤ ਵਿੱਚ ਮੰਨੇ ਸੀ ਜਾਂ ਐਲਾਨ ਕੀਤੇ ਸੀ। ਉਹ ਕੋਈ ਨਵੀਂ ਚੀਜ਼ ਨਹੀਂ ਮੰਗ ਰਹੇ, ਉਹ ਮੰਗ ਰਹੇ ਜਿਹੜਾ ਸਰਕਾਰਾਂ ਨੇ ਕਿਹਾ ਸਾਨੂੰ ਵੀ ਅਸੀਂ ਦੇ ਦਾਂਗੇ। ਦੂਸਰਾ 16 ਤਰੀਕ ਨੂੰ ਜੀ ਸਾਰੇ ਭਾਰਤ ਦੇ ਵਿੱਚ, ਪੰਜਾਬ ਨੂੰ ਛੱਡ ਕੇ, ਕਿਉਂਕਿ ਪੰਜਾਬ ਦੇ ਹਾਲਾਤ ਐਵੇਂ ਵੀ ਪੰਜਾਬ ਸਾਰਾ ਅਲਰਟ ਮੋਡ ਤੇ ਹੈ। ਜਿਵੇਂ ਰਾਤ ਨੂੰ ਜ਼ਰੂਰਤ ਪਈ ਤੇ ਕੱਲ ਸ਼ਾਮ ਨੂੰ ਹੀ ਲੋਕ ਵਹੀਰਾਂ ਕੱਤਦੇ ਹੋਏ ਖਨੌਰੀ ਬਾਰਡਰ ਤੇ ਪਹੁੰਚੇ ਸੀ।
ਜੀ ਜੀ।
ਹੁਣ ਖਨੌਰੀ ਬਾਰਡਰ ਤੇ ਚੱਪੇ ਚੱਪੇ ਤੇ ਕਿਸਾਨਾਂ ਦਾ ਪਹਿਰਾ ਹੈ।
ਠੀਕ ਹੈ ਜੀ।
ਤੇ ਉਹ ਇਸ ਕਰਕੇ ਪੂਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤੇ ਜਾਣਗੇ ਤਹਿਸੀਲ ਪੱਧਰ ਤੇ, ਜ਼ਿਲ੍ਹੇ ਪੱਧਰ ਤੇ।
ਜੀ।
ਤੇ ਇਸੇ ਹੀ ਚਿੱਠੀ ਨੂੰ ਮਾਨਯੋਗ ਰਾਸ਼ਟਰਪਤੀ ਨੂੰ ਡੀਸੀ ਸਾਹਿਬ ਦੇ ਮਾਧਿਅਮ ਰਾਹੀਂ ਤੇ ਐਸਡੀਐਮ ਸਾਹਿਬ ਦੇ ਮਾਧਿਅਮ ਰਾਹੀਂ ਭੇਜਿਆ ਜਾਊਗਾ। ਇਹ 16 ਤਰੀਕ ਦੀ ਗੱਲ ਹੈ। ਅਗਲੇ ਐਲਾਨ ਅਜੇ ਜਿਹੜਾ ਦੂਸਰਾ ਐਲਾਨ ਹੈ ਉਹ ਅਜੇ ਉਸ ਤੇ ਚਰਚਾ ਕਰਕੇ ਦੋਨਾਂ ਫੋਰਮਾਂ ਦਾ ਫਿਰ ਐਲਾਨ ਕੀਤਾ ਜਾਊਗਾ।
ਠੀਕ ਹੈ ਜੀ।
ਤੇ ਤੁਹਾਡੇ ਚੈਨਲ ਦੇ ਰਾਹੀਂ ਸਾਡੇ ਵਿਦੇਸ਼ਾਂ 'ਚ ਬੈਠੇ ਸਾਡੇ ਆਪਣਿਆਂ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਤੁਸੀਂ ਦੂਰ ਬੈਠੇ ਹੋ ਲੇਕਿਨ ਤੁਸੀਂ ਬਹੁਤ ਕੁਝ ਕਰ ਸਕਦੇ ਹੋ।
ਜੀ ਜੀ,
ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਇਸ ਨੂੰ ਪ੍ਰਚਾਰ ਆਪਣੀ ਕਿਸਾਨੀ ਨੂੰ ਬਚਾਉਣ ਵਾਸਤੇ ਜੇ ਕਿਸਾਨੀ ਦੇ ਬਲਬੂਤੇ ਤੇ ਤੁਸੀਂ ਵਿਦੇਸ਼ਾਂ 'ਚ ਪਹੁੰਚੇ ਹੋ
ਜੀ, ਜੀ,
ਚਾਹੇ ਕੋਈ, ਮੈਂ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ, ਚਾਹੇ ਕੋਈ ਕਿਸ ਪਹੁੰਚਿਆ ਚਾਹੇ ਕੋਈ ਕਿਸਾਨੀ ਕਰਕੇ ਕਿੱਤਾ ਕਰਕੇ ਪਹੁੰਚਿਆ, ਚਾਹੇ ਕੋਈ ਅੱਧਾ ਕਿੱਲਾ ਕਿਸੇ ਨੂੰ ਜ਼ਮੀਨ ਕਿੱਲਾ ਵੇਚਣੀ ਪਈ ਤਾਂ ਪਹੁੰਚਿਆ, ਲੇਕਿਨ ਉਹ ਜ਼ਮੀਨ ਨਾਲ ਜੁੜੇ ਹੋਏ ਲੋਕ ਪਹੁੰਚੇ ਨੇ ਇਸ ਕਰਕੇ ਤੁਸੀਂ ਅਗਰ ਚਾਹੁੰਦੇ ਹੋ ਆਪਣੀ ਕਿਸਾਨੀ ਬਚੀ ਰਹੇ ਤੇ ਤੁਸੀਂ ਇਸ ਦਾ ਸਹਿਯੋਗ ਕਰੋ।
ਜੀ, ਜੀ।
ਅਸੀਂ ਸਹਿਯੋਗ ਉਸੇ ਰੂਪ 'ਚ ਮੰਗਦੇ ਹਾਂ, ਪੂਰੇ ਦੁਨੀਆ ਭਰ ਦੇ ਵਿੱਚ ਇਸ ਦਾ ਪਤਾ ਚੱਲ ਜੇ ਵੀ ਇੱਕ ਕਿਸਾਨ ਆਗੂ ਜੋ Jagjit Singh Dallewal ਹੈ, ਉਹ ਸਾਡੀ ਖਾਤਰ ਆਪਣੀ ਪ੍ਰਾਣਾਂ ਦੀ ਆਹੂਤੀ ਦੇਣ ਨੂੰ ਤਿਆਰ ਹੈ। ਤੇ ਉਸ ਵਾਸਤੇ ਅਸੀਂ ਪੂਰੀ ਦੁਨੀਆ ਦਾ ਜਿਹੜਾ ਕਿਸਾਨ ਜਾਂ ਕੀ ਕਹੀਏ ਵੀ ਅੰਨ ਪੈਦਾ ਕਰਨ ਵਾਲਾ ਤੇ ਅੰਨ ਖਾਣ ਵਾਲਾ ਦੋਨੋਂ ਹੀ ਦੋ ਹੀ ਤਬਕੇ ਦੁਨੀਆ ਤੇ, ਦੋਨੋਂ ਤਬਕਿਆਂ ਦੀ ਗੱਲ ਹੈ। ਰਹੀ ਗੱਲ ਐਮਐਸਪੀ ਦੀ, ਐਮਐਸਪੀ ਕੋਈ ਕਿਸਾਨ ਦਾ ਮੁੱਦਾ ਨਹੀਂ, ਇਹਦੇ ਵਿੱਚ ਉਪਭੋਗਤਾ ਵੀ ਜੁੜਿਆ ਹੋਇਆ ਹੈ। ਜੀ ਜੀ ਮਾਲ ਸਾਹਿਬ।
ਜੀ ਬਿਲਕੁਲ ਤੁਹਾਡੀ ਗੱਲ ਠੀਕ ਹੈ ਤੇ ਆਪਾਂ ਤੇ ਸੰਗਤਾਂ ਨੂੰ ਪੂਰੀ ਆਪਾਂ ਸਪੋਰਟ ਦੀ ਗੱਲ ਕਰ ਰਹੇ ਹਾਂ, ਭਾਰਤ ਵਿੱਚ ਤੇ ਵਿਦੇਸ਼ਾਂ 'ਚ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਵੀ ਸਹਿਯੋਗ ਜ਼ਰੂਰ ਦੇਣ। ਨਾਲ ਹੀ ਆਪਾਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਡੱਲੇਵਾਲ ਹੁਣੇ ਦੱਸ ਰਹੇ ਸੀ ਕਿ ਤੁਸੀਂ ਲਗਾਤਾਰ ਜੋ ਚੈੱਕਅਪ ਤਾਂ ਚੱਲ ਹੀ ਰਿਹਾ, 17ਵੇਂ ਦਿਨ ਵਿੱਚ ਹੁਣ ਜੋ ਮਰਨ ਵਰਤ ਐਂਟਰ ਹੋ ਗਿਆ ਹੈ, ਕਿੰਨਾ ਕੁ ਭਾਰ ਉਹਨਾਂ ਦਾ ਘਟ ਗਿਆ ਜੀ ਤੇ ਹੋਰ ਕਿੱਦਾਂ ਦੇ ਹਾਲਾਤ ਨੇ ਉਹਨਾਂ ਦੇ?
12 ਕਿਲੋ weight ਘਟਿਆ ਹੋਇਆ ਹੈ। ਲੇਕਿਨ ਦੇਖੋ, ਜਦੋਂ ਕੋਈ ਭੁੱਖ ਹੜਤਾਲ ਜਾਂਦਾ, ਪਹਿਲਾਂ ਜਿੰਨਾ ਕੋਈ ਖਾਧਾ ਪੀਤਾ ਹੁੰਦਾ ਉਹ ਸਰੀਰ ਲੈਂਦਾ, ਫਿਰ ਚਰਬੀ ਜਿਹੜੀ ਫੈਟ ਹੁੰਦੀ ਹੈ ਉਹ ਲੈਂਦਾ, ਉਸ ਤੋਂ ਬਾਅਦ ਸਰੀਰ ਹੀ ਸਰੀਰ ਨੂੰ ਖਾਣ ਲੱਗ ਜਾਂਦਾ ਹੈ। ਉਸ ਹਾਲਾਤ ਤੇ ਡੱਲੇਵਾਲ ਸਾਹਿਬ ਪਹੁੰਚ ਚੁੱਕੇ ਨੇ। ਚਾਹੇ ਹੁਣ ਕਿਡਨੀ ਦੀ ਗੱਲ ਕਰੀਏ, ਚਾਹੇ ਲੀਵਰ ਦੀ ਗੱਲ ਕਰੀਏ, ਚਾਹੇ ਹੋਰ ਆਰਗਨ ਦੀ ਗੱਲ ਕਰੀਏ, ਜਦੋਂ ਕੁਝ ਖਾਣਾ ਪੀਣਾ ਨਹੀਂ ਹੈ ਤੇ ਉਹ ਹੌਲੀ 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 ਜਿਹੜੇ ਹੈ ਨੁਕਸਾਨ ਨੇ ਜਾਣ ਲੱਗ ਜਾਂਦੇ ਆ। ਤੇ ਇਸ ਉਮਰ ਦੇ ਵਿੱਚ ਕੈਂਸਰ ਵਰਗੀ ਬਿਮਾਰੀ ਨਾਲ ਪੀੜਿਤ ਸਾਡਾ ਆਗੂ ਅਗਰ ਇਸ ਏਡੇ ਦ੍ਰਿੜ ਹੌਸਲੇ ਨਾਲ, ਦ੍ਰਿੜ ਇਰਾਦੇ ਨਾਲ ਬੈਠਾ ਹੈ ਤੇ ਜਿਹੜਾ ਇੱਕ ਬਹੁਤ ਦੂਸਰੀ ਗੱਲ ਸਰ, ਕੱਲ ਅਸੀਂ ਐਲਾਨ ਕੀਤਾ ਸੀ 11 ਤਰੀਕ ਨੂੰ ਸਵੇਰੇ ਆਪਣੇ ਆਪਣੇ ਧਰਮਾਂ ਨੂੰ ਮੰਨਣ ਵਾਲੇ ਕਿਸਾਨਾਂ ਨੂੰ, ਵੀਰਾਂ ਨੂੰ ਐਲਾਨ ਕੀਤਾ ਸੀ ਦੇਸ਼ ਦੁਨੀਆ ਦੇ ਵਿੱਚ ਵੀ ਉਸ ਵਾਹਿਗੁਰੂ ਪਰਮ ਪਿਤਾ ਅਰਦਾਸ ਬੇਨਤੀਆਂ ਕਰ ਵੀ ਇਸ ਅੰਦੋਲਨ ਨੂੰ ਜਿੱਤ ਪ੍ਰਾਪਤ ਕਰੇ, ਸਮੇਂ ਦੀ ਸਰਕਾਰਾਂ ਨੂੰ ਸੁਮੱਤ ਬਖਸ਼ੇ ਔਰ ਜੇ ਕਿ ਇਸ ਅੰਦੋਲਨ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ। ਤੇ ਸਰਦਾਰ Jagjit Singh Dallewal ਜੀ ਦੀ ਚੜ੍ਹਦੀ ਕਲਾ ਵਾਸਤੇ ਅਰਦਾਸਾਂ ਬੇਨਤੀਆਂ ਕੀਤੀਆਂ ਸੀ। ਇਹ ਸੇਵਕ ਕੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਜਦੋਂ ਇਹੋ ਜਿਹੀਆਂ ਸਮੂਹਿਕ ਅਰਦਾਸਾਂ ਹੁੰਦੀਆਂ ਤੇ ਉਦੋਂ ਜਿਹੜਾ ਹੈ ਪਰਮਾਤਮਾ ਆਪ ਅੰਦੋਲਨ ਨੂੰ ਚਲਾਉਂਦਾ, ਜਿਵੇਂ ਪਹਿਲਾਂ ਚਲਾਇਆ ਸੀ, ਹੁਣ ਵੀ ਵਾਹਿਗੁਰੂ ਆਪ ਅੰਦੋਲਨ ਨੂੰ ਚਲਾ ਰਿਹਾ। ਸਾਡੀ ਕੀ ਤਾਕਤ ਹੈ ਕਿ ਅਸੀਂ ਸੜਕ ਤੇ ਬਹਿ ਕੇ ਕਿਸਾਨ ਤੇ ਐਡੀ ਵੱਡੀਆਂ ਤਾਕਤਾਂ ਨਾਲ, ਦੇਸ਼ ਦੇ ਹੁਕਮਾਂ ਨਾਲ ਟੱਕਰ ਲਈਏ? ਟੱਕਰ ਨਹੀਂ ਲੈ ਸਕਦੇ। ਲੇਕਿਨ ਅਸੀਂ ਸੱਚ ਤੇ ਹੱਕ ਦੀ ਲੜਾਈ ਸੰਘਰਸ਼ ਕਰ ਰਹੇ ਹਾਂ, ਲੜ ਰਹੇ ਹਾਂ।
ਬਿਲਕੁਲ ਠੀਕ ਹੈ ਜੀ।
ਤੇ ਉਮੀਦ ਕਰਦੇ ਹਾਂ ਜਲਦ ਜਿੱਤਾਂਗੇ।
ਜੀ ਔਲਖ ਜੀ, ਇੱਕ ਗੱਲ ਹੋਰ ਤੇ ਕਿ ਜੋ ਆਪਾਂ ਬੀਜੇਪੀ ਸਰਕਾਰ ਦੀ ਗੱਲ ਤਾਂ ਕਰ ਰਹੇ, ਹਰਿਆਣਾ ਵਿੱਚ ਵੀ ਸਰਕਾਰ ਉਹਨਾਂ ਦੀ ਹੈ, ਸੈਂਟਰ ਵਿੱਚ ਵੀ ਉਹਨਾਂ ਦੀ ਹੈ, ਤੇ ਇਸੇ ਕਰਕੇ ਕਿਸਾਨਾਂ ਦੀ ਜੋ ਮੰਗੀਆਂ ਲੰਬੇ ਸਮੇਂ ਤੋਂ ਮਨਾਉਣ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਜੋ ਪੂਰੀਆਂ ਨਹੀਂ ਕੀਤੀ ਜਾ ਰਹੀਆਂ। ਲੇਕਿਨ ਜੇ ਬੀਜੇਪੀ ਸਰਕਾਰ ਦੀ ਗੱਲ ਹੈ, ਉਹ ਤਾਂ ਆਪਣੇ ਵਾਅਦੇ ਤੋਂ ਮੁੱਕਰ ਹੀ ਰਹੀ ਹੈ, ਲੇਕਿਨ ਪੰਜਾਬ ਸਰਕਾਰ ਜੋ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਉਹ ਵੱਡੇ ਵੱਡੇ ਵਾਅਦੇ ਕਰਦੇ, ਦਾਅਵੇ ਕਰਦੀ ਅਸੀਂ ਸਰਕਾਰ ਬਣਨ ਤੋਂ ਪਹਿਲਾਂ ਕਿ ਅਸੀਂ ਫਾਰਮ ਹਿਤੈਸ਼ੀ ਹਾਂ, ਅਸੀਂ ਆਉਂਦੇ ਹੀ ਫਾਰਮਰ ਦੇ ਹੱਕਾਂ ਦੀ ਗੱਲ ਕਰਾਂਗੇ। ਲੇਕਿਨ ਕੀ ਲੱਗਦਾ ਜੀ 2.5 ਸਾਲ ਦਾ ਕਾਰਜਕਾਲ ਕਿੱਦਾਂ ਰਿਹਾ ਜਾਂ ਹੁਣ ਉਹਨਾਂ ਦਾ ਕੀ ਸਟੈਂਡ ਹੈ ਪੰਜਾਬ ਸਰਕਾਰ ਦਾ?
ਸਾਈਕਲ ਦਾ ਵੀ ਸਟੈਂਡ ਹੁੰਦਾ, ਉਹਨਾਂ ਦਾ ਕੋਈ ਸਟੈਂਡ ਨਹੀਂ ਹੈ। ਸਭ ਤੋਂ ਵੱਡੀ ਗੱਲ, ਜਿਹੜੇ ਝੂਠੇ ਇਨਕਲਾਬੀ ਇਹ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਆਪ ਨੂੰ ਇਨਕਲਾਬੀ ਕਹਿੰਦੇ ਨੇ, ਇਹਨਾਂ ਦੇ ਮੂੰਹ ਦੇ ਵਿੱਚ ਜਿਵੇਂ ਕੋਈ ਛਿੱਲਿਆ ਹੁੰਦਾ ਨਾ, ਮੂੰਹ ਦੇ ਵਿੱਚ ਕੋਈ ਜ਼ਬਾਨ ਨਹੀਂ ਹੈ। ਇਸ ਐਡੇ ਵੱਡੇ ਐਕਸ਼ਨ ਦੇ ਇੱਕ ਵੀ ਬਿਆਨ ਨਹੀਂ ਦਿੱਤਾ। ਇਹ 100% ਉਹਨਾਂ ਦੇ ਅਧੀਨ ਹੋ ਕੇ ਕੰਮ ਕਰ ਰਹੇ ਨੇ ਜਿਹੜੇ ਬਿਲਕੁਲ ਉਹਨਾਂ ਦੀ ਕਠਪੁਤਲੀ ਬਣ ਚੁੱਕੇ ਨੇ, ਬੀਜੇਪੀ ਦੀ ਬੀ ਟੀਮ ਬਣ ਚੁੱਕੇ ਨੇ। ਤੇ ਇਹਨਾਂ ਨੇ ਪਹਿਲੋਂ ਕਿਸਾਨਾਂ ਨੂੰ ਪਰ ਪ੍ਰਾਈਵੇਟ ਅਦਾਰਿਆਂ ਤੋਂ ਲੁਟਵਾਇਆ। ਜਦੋਂ ਝੋਨੇ ਦੀ ਗੱਲ ਕਰੀਏ, ਤੇ ਇੱਕ ਕੁਇੰਟਲ ਤੋਲਦਾ ਸੀ ਤੇ ਉਹਨੂੰ 80 ਕਿਲੋ, 85 ਕਿਲੋ ਜਾਂ 90 ਕਿਲੋ ਤੇ ਹੀ ਉਹਦਾ ਫਸਲ ਜਮ੍ਹਾਂ ਕੀਤੀ ਜਾਂਦੀ ਸੀ। 10 ਕਿਲੋ ਤੋਂ ਲੈ ਕੇ 20 ਕਿਲੋ ਤੱਕ ਉਹਦਾ ਝੋਨਾ ਲਟਵਾਇਆ ਕੁਇੰਟਲ ਪਿੱਛੇ। ਉਸ ਤੋਂ ਬਾਅਦ ਮੰਡੀਆਂ 'ਚ ਰਲਾਇਆ ਤੇ ਜਿਹੜਾ ਕਹਿੰਦਾ ਸੀ ਮੁਰਗੀ ਦਾ, ਬੱਕਰੀ ਦਾ ਮੁਆਵਜ਼ਾ ਦੇ ਦੂੰਗਾ, ਕੋਈ ਮੁਆਵਜ਼ਾ ਨਹੀਂ ਦਿੱਤਾ। ਬਿਲਕੁਲ ਫਲੋਪ ਸਰਕਾਰ ਹੈ, ਦਿੱਲੀ ਦੇ ਲਾਲਾ ਇਹਨੂੰ ਚਲਾਉਂਦਾ ਤੇ ਬਿਲਕੁਲ ਜਿਹੜਾ ਹੈ ਇਹ ਪੰਜਾਬ ਦਾ ਬੁਰੇ ਹਾਲਾਤ ਕਰਤੇ ਨੇ। ਔਰ ਜਿਹੜਾ ਅਸੀਂ ਪੰਜਾਬ 'ਚ ਬੈਠੇ ਹੁਣ ਮੌਕੇ ਦੇ ਸਾਰੇ ਬਾਰਡਰ, ਦੋਨੋਂ ਬਾਰਡਰ ਪੰਜਾਬ 'ਚ ਨੇ ਤੇ ਇਹਨੇ 26 ਤਰੀਕ ਨੂੰ ਡੱਲੇਵਾਲ ਜੀ ਨੂੰ ਚੁਕਵਾਇਆ ਸਵੇਰੇ
ਜੀ।
ਜੇ ਅਸੀਂ ਆਪਣੇ ਸ਼ਾਂਤਮਈ ਤਰੀਕੇ ਨਾਲ ਲੋਕਾਂ ਦਾ ਨੁਕਸਾਨ ਨਾ ਕਰਕੇ, ਲੋਕਾਂ ਦੇ ਬੱਚਿਆਂ ਤੇ ਬਿਪਤਾ ਨਾ ਪਾ ਕੇ, ਅਸੀਂ ਆਪ ਸਾਡਾ ਆਗੂ ਬੈਠਾ ਹੋਇਆ ਤੇ ਉਹਦੀ ਜਿਹੜਾ ਹੈਗਾ ਉਹਨੂੰ ਵੀ ਇਸ ਅੰਦੋਲਨ ਨੂੰ ਡੀਰੇਲ ਕਰਨ ਵਾਸਤੇ, ਅੰਦੋਲਨ ਨੂੰ ਫੇਲ ਕਰਨ ਵਾਸਤੇ ਬੀਜੇਪੀ ਦੇ ਇਸ਼ਾਰੇ ਤੇ ਭਗਵੰਤ ਮਾਨ ਮਾਨਯੋਗ ਮੁੱਖ ਮੰਤਰੀ ਪੰਜਾਬ ਕੰਮ ਕਰ ਰਿਹਾ ਤੇ ਉਹ ਵੀ ਨਿੰਦਣਯੋਗ ਹੈ। ਔਰ ਉਸ ਤੋਂ ਵੱਡਾ ਨਿੰਦਣਯੋਗ ਹੈ ਜਿਹੜਾ ਅੱਜ ਤੱਕ 17 ਦਿਨਾਂ ਚ ਉਹਨੇ ਆਪਣੀ ਜ਼ੁਬਾਨ ਨਹੀਂ ਖੋਲੀ, ਕੋਈ ਬਿਆਨ ਨਹੀਂ ਦਿੱਤਾ।
ਜੀ ਬਿਲਕੁਲ ਔਲਖ ਜੀ, ਆਪਾਂ ਗੱਲ ਕਰਦੇ ਜਾਂ ਪਹਿਲਾਂ ਵੀ ਆਪਣਾ ਕਿਸਾਨ ਇੱਕ ਮੂਵਮੈਂਟ ਚੱਲੀ ਦਿੱਲੀ 'ਚ, ਆਪਣੇ ਵੱਡੇ ਵੱਡੇ ਮੋਰਚੇ ਲੱਗੇ, ਉਦੋਂ ਵੀ ਲੋਕਾਂ ਵੱਲੋਂ ਬਹੁਤ ਜ਼ਿਆਦਾ ਭਾਰੀ ਮਾਤਰਾ ਵਿੱਚ ਸਪੋਰਟ ਆਈ, ਜਾਂ NRI support ਹੋਵੇ ਜਾਂ ਲੋਕਲ ਸਪੋਰਟ ਵੀ ਬਹੁਤ ਸੀਗਾ। ਹੁਣ ਦੂਜੀ ਵਾਰ ਵੀ ਆਪਣਾ ਸੰਘਰਸ਼ ਆਪਾਂ ਕਾਫੀ ਤੇਜ਼ ਕਰ ਰਿਹਾ, ਹਰਿਆਣਾ 'ਚ ਵੀ ਆਪਣੇ ਡਟੇ ਹੋਏ ਨੇ ਕਿਸਾਨ। ਹੁਣ ਕਿੱਦਾਂ ਦਾ ਸਪੋਰਟ ਮਿਲ ਰਿਹਾ ਜੀ ਪੰਜਾਬ 'ਚ ਵੀ, ਕਿੱਦਾਂ ਦੀ ਮਤਲਬ ਸਪੋਰਟ ਮਿਲ ਰਹੀ ਹੈ ਤੁਹਾਨੂੰ?
ਦੇਖੋ, ਸਪੋਰਟ ਕਿਸਾਨਾਂ ਦੀ ਬਹੁਤ ਹੈ ਲੇਕਿਨ ਜਿਹੜੀ ਸਪੋਰਟ ਘਟਣ ਦਾ ਕਾਰਨ ਸਾਡੇ ਕਿਸਾਨ ਆਗੂ ਸੀ ਜਿਹੜੇ ਕੋਈ ਮੁੱਖ ਮੰਤਰੀ ਕੋਈ ਮੰਤਰੀ ਬਣਨਾ ਚਾਹੁੰਦਾ ਸੀ, ਜਿਹੜੇ ਸੱਤਾ ਦੇ ਲਾਲਚ ਨੂੰ ਕਿਸਾਨੀ ਨੂੰ ਛੱਡ ਕੇ ਰਾਜਨੀਤੀ 'ਚ ਜਾਣਾ ਚਾਹੁੰਦੇ ਸੀ, ਉਹਨਾਂ ਨੇ ਜਿਹੜੇ ਭਾਵਨਾਵਾਂ, ਲੋਕਾਂ ਦੀਆਂ ਭਾਵਨਾਵਾਂ, ਜਿਹੜੇ ਸੰਘਰਸ਼ ਵਾਲੇ ਲੋਕ ਸੀ, ਉਹਨਾਂ ਦੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹੋਏ ਆਹ ਕੰਮ ਕੀਤਾ ਤੇ ਇਸ ਕਰਕੇ ਉਹਨਾਂ ਲੋਕਾਂ ਦੇ ਚੱਕਰਾਂ ਦੇ ਕਰਕੇ ਹੀ ਅੱਜ ਜਿਹੜਾ ਹੈਗਾ ਉਹ ਲੋਕ ਜਿਹੜੇ ਨੇ ਥੋੜਾ ਜਿਹਾ ਮਤਲਬ ਆਪ ਨੂੰ ਠੱਗਿਆ ਠੱਗਿਆ ਮਹਿਸੂਸ ਕਰਦੇ ਨੇ।
ਜੀ, ਠੀਕ ਹੈ ਜੀ।
ਲੇਕਿਨ ਇਹ ਅੰਦੋਲਨ, ਇਹ ਐਸਾ ਅੰਦੋਲਨ ਹੈ, ਨਿਰੋਲ ਅੰਦੋਲਨ ਹੈ। ਇਸ ਅੰਦੋਲਨ ਦੇ ਵਿੱਚ ਗੁਰਬਾਣੀ ਵੀ ਚੱਲਦੀ ਹੈ। ਇੱਥੇ ਕੋਈ ਜੈਕਾਰੇ ਤੇ ਨਾਰੇ ਨੂੰ ਪਾਬੰਦੀ ਨਹੀਂ ਹੈ, ਹਰ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਜਿਹੜੇ ਪਹਿਲੇ ਅੰਦੋਲਨ 'ਚ ਜਿਹੜੀਆਂ ਗੱਲਾਂ ਸੀ, ਕੋਈ ਕਹਿੰਦੇ ਸੀ ਫਤਿਹ ਨਹੀਂ ਬੁਲਾਉਣੀ, ਕੋਈ ਕਹਿੰਦੇ ਸੀ ਜੈਕਾਰਾ ਨਹੀਂ ਲਾਉਣਾ, ਇਸ 'ਚੋਂ ਨਹੀਂ ਹੈ। ਇਸ ਅੰਦੋਲਨ 'ਚ ਕੋਈ ਰਾਜਨੀਤਿਕ ਬੰਦਾ ਮੰਚ ਤੋਂ ਨਹੀਂ ਬੋਲ ਸਕਦਾ। ਇਸ ਅੰਦੋਲਨ 'ਚ ਵਿਲੱਖਣਤਾ ਹੈ। ਜਿਹੜਾ ਪਹਿਲਾ ਅੰਦੋਲਨ ਸੀ ਇੱਕ ਲਹਿਰ ਸੀ, ਇੱਕ ਮੂਵਮੈਂਟ ਸੀ। ਜਿਹੜਾ ਇਹ ਅੰਦੋਲਨ ਹੈ ਇਹ ਨਿਰੋਲ ਇੱਕ ਕਿਸਾਨੀ ਵਾਲੇ ਲੋਕ ਆਪਣੇ ਘਰੋਂ ਤਿਲ ਫੁੱਲ ਲੈ ਕੇ ਬਾਰਡਰਾਂ ਤੇ ਬੈਠ ਕੇ ਸੇਵਾ ਕਰ ਰਹੇ ਨੇ। ਧੰਨਵਾਦ ਕਰਦੇ ਆ ਵੀਰਾਂ ਨੂੰ, NRI ਵੀਰਾਂ ਨੂੰ, ਜਿਹੜੇ ਹਰ ਕਿਤੇ ਜਦੋਂ ਵੀ ਆਪਣੇ ਦੇਸ਼ ਤੇ ਭੀੜ ਪੈਂਦੀ ਹੈ, ਚਾਹੇ ਪੰਜਾਬੀਆਂ ਤੇ ਭੀੜ ਪੈਂਦੀ ਹੈ, ਚਾਹੇ ਕਿਸਾਨੀ ਤੇ ਪੈਂਦੀ ਹੈ, ਉਹ ਤਨਦੇਹੀ ਨਾਲ, ਤਨ ਮਨ ਧਨ ਨਾਲ ਆਪਣੇ ਪਿਛੋਕੜ ਨੂੰ ਬਚਾਉਣ ਵਾਸਤੇ ਮਦਦ ਕਰਦੇ ਨੇ ਤੇ ਕਰਦੇ ਰਹਿਣ। ਅਸੀਂ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਿਦੇਸ਼ਾਂ ਦੇ ਵਿੱਚ ਵੀ ਆਪਣੀ ਸਿੱਖੀ ਨੂੰ, ਆਪਣੀ ਪੰਜਾਬੀਅਤ ਨੂੰ, ਆਪਣੀ ਕਿਸਾਨੀ ਨੂੰ ਉਹ ਲੋਕ ਜਿੰਦਾ ਰੱਖ ਰਹੇ ਨੇ।
ਜੀ ਲਖਵਿੰਦਰ ਸਿੰਘ ਔਲਖ ਜੀ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਔਲਖ ਜੀ ਨੂੰ ਸੁਣਿਆ, ਉਹ ਦੱਸ ਰਹੇ ਸਨ ਕਿ ਅਸੀਂ ਸੰਘਰਸ਼ ਤਾਂ ਹੁਣ ਤੇਜ਼ ਕਰ ਰਹੇ ਨੇ, ਉਸ ਦੇ ਸੰਬੰਧ ਵਿੱਚ ਉਹਨਾਂ ਨੇ ਹੁਣ ਪੰਜਾਬ ਸਰਕਾਰ, ਸੈਂਟਰ ਸਰਕਾਰ ਦੇ ਪੁਤਲੇ ਫੂਕਣੇ ਨੇ। ਨਾਲ ਹੀ ਨਾਲ ਉਹਨਾਂ ਵੱਲੋਂ ਇਹ ਵੀ ਐਲਾਨ ਕੀਤਾ ਕਿ ਅਸੀਂ ਰੇਲ ਰੋਕੋ ਦਾ ਵੀ ਸੰਘਰਸ਼ ਅਸੀਂ ਜਲਦੀ ਸ਼ੁਰੂ ਕਰਾਂਗੇ। ਉੱਥੇ ਹੀ ਉਹਨਾਂ ਨੇ ਇਹ ਅਨਾਉਂਸਮੈਂਟ ਜਿੱਥੇ ਕੀਤੀ, ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ, ਜਿੱਥੇ ਉਹਨਾਂ ਨੇ ਭਾਰਤੀਆਂ ਨੂੰ ਅਪੀਲ ਕੀਤੀ ਹੈ ਉੱਥੇ ਉਹਨਾਂ ਨੇ NRI ਵੀਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਜੋ ਇਹ ਮੂਵਮੈਂਟ ਚੱਲੀ ਹੈ, ਜੋ ਭਾਰਤ ਸਰਕਾਰ ਤੇ ਹੁਣ ਪ੍ਰੈਸ਼ਰ ਬਣਾ ਰਹੇ ਆ, ਆਪਣੀਆਂ ਲੰਬੇ ਸਮੇਂ ਤੋਂ ਜੋ ਮੰਗਾਂ ਪੂਰੀਆਂ ਨਹੀਂ ਹੋਈਆਂ, ਉਹ ਵੀ ਪੂਰੀਆਂ ਤੁਹਾਡੇ ਸਹਿਯੋਗ ਨਾਲ ਹੋ ਸਕਣ। ਉੱਥੇ ਉਹਨਾਂ ਨੇ ਜਿੱਥੇ ਬੀਜੇਪੀ ਸਰਕਾਰ ਤੇ ਨਿਸ਼ਾਨਾ ਬੰਨ੍ਹਿਆ, ਨਾਲ ਨਾਲ ਹੀ ਭਗਵੰਤ ਸਿੰਘ ਮਾਨ ਨੇ ਉਹਨਾਂ ਤੇ ਵੀ ਨਿਸ਼ਾਨਾ ਮਾਰਿਆ ਤੇ ਕਿਹਾ ਹੈ ਕਿ ਉਹ ਬਿਲਕੁਲ ਬੀਜੇਪੀ ਦੇ ਅੰਡਰ ਹੋ ਕੇ ਕੰਮ ਕਰ ਰਹੇ ਨੇ, ਉਹ ਜੋ ਸੈਂਟਰ ਸਰਕਾਰ ਦੀ ਕਠਪੁਤਲੀ ਬਣ ਚੁੱਕੇ ਨੇ। ਕਿ ਜਿੱਥੇ ਸਰਕਾਰ ਬਣਨ ਤੋਂ ਪਹਿਲਾਂ ਉਹ ਵੱਡੇ ਵੱਡੇ ਦਾਅਵੇ ਕਰਦੇ ਸਨ ਕਿ ਮੈਂ ਕਿਸਾਨ ਹਿਤੈਸ਼ੀ ਹਾਂ, ਕਿਸਾਨਾਂ ਦੇ ਹੱਕਾਂ ਲਈ ਗੱਲ ਕਰਾਂਗਾ, ਲੇਕਿਨ 17 ਦਿਨ ਦਾ ਕਹਿੰਦੇ ਸਾਡਾ ਸੰਘਰਸ਼ ਜੋ ਇਹ ਚੱਲ ਰਿਹਾ ਹੁਣ ਹੋ ਗਏ ਨੇ, ਇੱਕ ਵਾਰੀ ਵੀ ਉਹਨਾਂ ਵੱਲੋਂ ਕੋਈ ਸਟੇਟਮੈਂਟ ਨਹੀਂ ਆਈ। ਦੂਜੇ ਪਾਸੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਡੱਲੇਵਾਲ ਉਹਨਾਂ ਦੀ ਵੀ ਜੋ 17ਵਾਂ ਹੁਣ ਦਿਨ ਉਹਨਾਂ ਦਾ ਹੋ ਗਿਆ ਮਰਨ ਵਰਤ ਦਾ, ਉਹਨਾਂ ਦੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਨੇ ਤੇ ਜੋ ਉਹਨਾਂ ਦਾ weight ਵੀ 12 ਕਿਲੋ ਤੋਂ ਜ਼ਿਆਦਾ ਘਟ ਗਿਆ ਹੈ। ਤੇ ਇਸ ਦੇ ਸੰਬੰਧ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।